Amritsar Pathankot highway ਤੇ ਬਟਾਲਾ ਬਾਈਪਾਸ ਦੇ ਕੋਲ ਛੋਟਾ ਹਾਥੀ ਪਲਟਣ ਨਾਲ ਕੈਟਰਿੰਗ ਤੇ ਕੰਮ ਕਰਨ ਵਾਲੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਉਸ ਦੇ ਨਾਲ ਕਈ ਲੋਕ ਜ਼ਖਮੀ ਹੋ ਗਏ ਨੇ। ਗੱਡੀ ਸਵਾਰ ਰਸ਼ਪਾਲ ਸਿੰਘ ਨੇ ਦੱਸਿਆ ਹੈ ਕਿ ਵਿਆਹ 'ਚ ਫਾਸਟ ਫੂਡ ਦੇ ਸਟਾਲ ਲਗਾਉਂਦੇ ਨੇ ਤੇ ਵਿਆਹ ਫੰਕਸ਼ਨ 'ਚ ਛੋਟੇ ਹਾਥੀ ਤੇ ਸਮਾਨ ਦੇ ਨਾਲ ਸੱਤ ਲੋਕ Amritsar ਜਾ ਰਹੇ ਸਨ ਕਿ ਅਚਾਨਕ ਗੱਡੀ ਦਾ ਸਟੀਅਰਿੰਗ ਫ੍ਰੀ ਹੋ ਗਿਆ ਤੇ ਗੱਡੀ ਬੇਕਾਬੂ ਹੋ ਕੇ ਡਿਵਾਈਡਰ ਨਾਲ ਜਾ ਟਕਰਾਈ ਤੇ ਗੱਡੀ ਪਲਟ ਗਈ।
ਮੇਰਾ ਨਾਮ ਤ੍ਰਿਸਪਾਲ ਸਿੰਘ, ਛੋਟਾ ਨਾਮ ਕਾਲੇ ਰਾਮ। ਇਹ ਸਰ ਆਪਾਂ Amritsar ਤੋਂ ਗੁਰਦਾਸਪੁਰ ਜਾ ਰਹੇ, ਕ੍ਰਿਸਟਲ ਫਾਰਮ। ਸਾਡਾ ਕੰਮ ਹੈਗਾ ਟਿੱਕੀ ਗੋਲ ਤੇ ਚਾਟ ਸਟਾਲਾਂ ਦਾ। ਤੇ ਅੱਜ ਸਵੇਰ ਦਾ ਕੰਮ ਹੈਗਾ ਉਹਨਾਂ ਦਾ, ਇਸ ਟਾਈਮ ਮੈਰਿਜ ਹੈ। ਪੰਜ ਚਾਰ ਬੰਦੇ ਮਗਰ ਬੈਠੇ ਗੱਡੀ 'ਚ। ਗੱਡੀ ਓਵਰਲੋਡ ਕੁਛ ਨਹੀਂ ਗਈ, ਬਿਲਕੁਲ ਖਾਲੀ ਸੀ ਤੇ ਗੱਡੀ ਦਾ ਸਟੀਅਰਿੰਗ ਫ੍ਰੀ ਹੋਇਆ, ਗੱਡੀ ਬਿਲਕੁਲ ਬਹੁਤ ਘੱਟ ਸਪੀਡ ਤੇ ਗਈ ਸੀ। ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ, ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ। ਸਿਰਫ ਬੰਦੇ ਸਾਰੇ ਠੀਕ ਹੈ, ਮੈਨੂੰ ਥੋੜੀ ਰਗੜ ਲੱਗੀ, ਬਾਕੀ ਸਾਰੇ ਬੰਦੇ ਠੀਕ ਹੈ। ਨਹੀਂ, ਇਹ ਮਗਰ ਬੈਠੇ ਸੀ ਡਾਲੇ 'ਤੇ, ਮਤਲਬ ਗੱਡੀ 'ਚ ਬੈਠੇ। ਹਾਂਜੀ, ਇਹ ਡਿੱਗ ਪਏ। ਨਹੀਂ, ਥੱਲੇ ਨਹੀਂ ਆਏ। ਜਦੋਂ ਗੱਡੀ ਪਲਟੀ ਹੈ ਤੇ ਡਿੱਗ ਪਏ, ਸੜਕ ਨਾਲ ਵੱਜੇ ਆ। ਹਾਂਜੀ, ਉਸੇ ਟਾਈਮ ਮੌਕੇ ਤੇ ਜੀ। ਇਹ Amritsar ਜੋੜਾ ਫਾਟਕ, ਇਹਦਾ ਨਾਮ ਗੋਪਾਲ ਹੈ ਜੀ, ਯਸ਼ਪਾਲ ਡੈਡੀ ਦਾ ਕੰਮ ਦਿਹਾੜੀ ਲਾਉਣ ਦੇ ਕਰਦੇ, ਸਾਰੇ ਦਿਹਾੜੀਦਾਰ ਹੀ ਹੈ।
ਮੈਂ ਏਐਸਆਈ ਅਸ਼ਵਨੀ ਕੁਮਾਰ, ਥਾਣਾ ਸਿਵਲ ਲਾਈਨ ਬਟਾਲਾ। ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ, ਆਪਣਾ ਕੈਟਰਿੰਗ ਵਾਲੇ ਜਿਹੜੇ ਹੁੰਦੇ ਆ, ਆਪਣਾ ਬਹਿਰੇ ਦਾ ਕੰਮ ਕਰਦੇ ਨੇ। Amritsar ਤੋਂ ਗੁਰਦਾਸਪੁਰ ਜਾ ਰਹੇ ਸੀ। ਜਦੋਂ ਕੰਡਿਆਲ ਬਾਈਪਾਸ ਤੇ ਪਹੁੰਚੇ ਆ ਤੇ ਡਰਾਈਵਰ ਕੋ ਓਵਰ ਕੰਟਰੋਲ ਹੋ ਗਿਆ ਛੋਟਾ ਹਾਥੀ, ਤੇ ਜਿਹੜਾ ਯਕਦਮ ਡਿਵਾਈਡਰ ਤੇ ਆਣ ਕੇ ਡਿਵਾਈਡਰ ਨਾਲ ਵੱਜ ਕੇ ਤੇ ਪਲਟ ਗਿਆ, ਜਿਹਦੇ ਵਿੱਚ ਇੱਕ ਗੋਪਾਲ ਨਾਂ ਦਾ ਸ਼ਖਸ ਸੀਗਾ, ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਹਦੀ ਮੌਕੇ ਤੇ ਮੌਤ ਹੋ ਗਈ ਆ। ਇਹ ਸੱਤ ਜਾਣੇ ਸੀਗੇ, ਇਹ ਰਹਿਣ ਵਾਲੇ ਤੇ Amritsar ਜੋੜਾ ਫਾਟਕ ਤੇ ਰਹਿੰਦੇ ਸੀਗੇ ਉੱਥੇ। ਇਹ ਬੰਦਾ ਯੂਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ। ਇਹ ਹੈਗਾ ਆਪਣਾ ਗੋਪਾਲ ਸਨ of Kailash, ਕਾਲੀ ਮਿਸ਼ਰਾਪੁਰ ਆ ਆਪਣਾ, ਥਾਣਾ ਪਿਆਗਪੁਰ, ਯੂਪੀ ਦਾ ਰਹਿਣ ਵਾਲਾ ਹੈ। ਹੈਗੀ ਆ ਕੋਈ ਆਪਣਾ 52 ਕੁ ਸਾਲ ਦੇ ਲੱਗ ਜਾਂਦੇ, 50 52 ਕਿਤੇ ਪੁੱਜ ਕੇ ਕਾਰਵਾਈ ਕਰ ਰਹੇ ਆ।
Amritsar ਪਠਾਨਕੋਟ ਹਾਈਵੇ ਤੇ ਬਟਾਲਾ ਬਾਈਪਾਸ ਦੇ ਕੋਲ ਛੋਟਾ ਹਾਥੀ ਪਲਟਣ ਨਾਲ ਕੈਟਰਿੰਗ ਤੇ ਕੰਮ ਕਰਨ ਵਾਲੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਉਸ ਦੇ ਨਾਲ ਕਈ ਲੋਕ ਜ਼ਖਮੀ ਹੋ ਗਏ ਨੇ। ਗੱਡੀ ਸਵਾਰ ਰਸ਼ਪਾਲ ਸਿੰਘ ਨੇ ਦੱਸਿਆ ਹੈ ਕਿ ਵਿਆਹ 'ਚ ਫਾਸਟ ਫੂਡ ਦੇ ਸਟਾਲ ਲਗਾਉਂਦੇ ਨੇ ਤੇ ਵਿਆਹ ਫੰਕਸ਼ਨ 'ਚ ਛੋਟੇ ਹਾਥੀ ਤੇ ਸਮਾਨ ਦੇ ਨਾਲ ਸੱਤ ਲੋਕ Amritsar ਜਾ ਰਹੇ ਸਨ ਕਿ ਅਚਾਨਕ ਗੱਡੀ ਦਾ ਸਟੀਅਰਿੰਗ ਫ੍ਰੀ ਹੋ ਗਿਆ ਤੇ ਗੱਡੀ ਬੇਕਾਬੂ ਹੋ ਕੇ ਡਿਵਾਈਡਰ ਨਾਲ ਜਾ ਟਕਰਾਈ ਤੇ ਗੱਡੀ ਪਲਟ ਗਈ।
ਮੇਰਾ ਨਾਮ ਤ੍ਰਿਸਪਾਲ ਸਿੰਘ, ਛੋਟਾ ਨਾਮ ਕਾਲੇ ਰਾਮ। ਇਹ ਸਰ ਆਪਾਂ Amritsar ਤੋਂ ਗੁਰਦਾਸਪੁਰ ਜਾ ਰਹੇ, ਕ੍ਰਿਸਟਲ ਫਾਰਮ। ਸਾਡਾ ਕੰਮ ਹੈਗਾ ਟਿੱਕੀ ਗੋਲ ਤੇ ਚਾਟ ਸਟਾਲਾਂ ਦਾ। ਤੇ ਅੱਜ ਸਵੇਰ ਦਾ ਕੰਮ ਹੈਗਾ ਉਹਨਾਂ ਦਾ, ਇਸ ਟਾਈਮ ਮੈਰਿਜ ਹੈ। ਪੰਜ ਚਾਰ ਬੰਦੇ ਮਗਰ ਬੈਠੇ ਗੱਡੀ 'ਚ।
ਗੱਡੀ ਓਵਰਲੋਡ ਕੁਛ ਨਹੀਂ ਗਈ, ਬਿਲਕੁਲ ਖਾਲੀ ਸੀ ਤੇ ਗੱਡੀ ਦਾ ਸਟਰਿੰਗ ਫ੍ਰੀ ਹੋਇਆ। ਗੱਡੀ ਬਿਲਕੁਲ ਬਹੁਤ ਘੱਟ ਸਪੀਡ ਤੇ ਗਈ ਸੀ। ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ, ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ। ਸਿਰਫ ਬੰਦੇ ਸਾਰੇ ਠੀਕ ਹੈ, ਮੈਨੂੰ ਥੋੜੀ ਰਗੜ ਲੱਗੀ, ਬਾਕੀ ਸਾਰੇ ਬੰਦੇ ਠੀਕ ਹੈ। ਨਹੀਂ, ਇਹ ਮਗਰ ਬੈਠੇ ਸੀ ਡਾਲੇ 'ਤੇ, ਮਤਲਬ ਗੱਡੀ 'ਚ ਬੈਠ। ਹਾਂਜੀ, ਇਹ ਡਿੱਗ ਪਏ। ਨਹੀਂ, ਥੱਲੇ ਨਹੀਂ ਆਏ। ਜਦੋਂ ਗੱਡੀ ਪਲਟੀ ਹੈ ਤੇ ਡਿੱਗ ਪਏ, ਸੜਕ ਨਾਲ ਵੱਜੇ ਆ। ਹਾਂਜੀ, ਉਸੇ ਟਾਈਮ ਮੌਕੇ ਤੇ ਜੀ। ਇਹ Amritsar ਜੋੜਾ ਫਾਟਕ। ਇਹਦਾ ਨਾਮ ਗੋਪਾਲ ਹੈ ਜੀ, ਯਸ਼ਪਾਲ ਡੈਡੀ ਦਾ ਨਾਮ। ਦਿਹਾੜੀ ਲਾਉਣ ਦੇ ਕਰਦੇ, ਸਾਰੇ ਦਿਹਾੜੀਦਾਰ ਹੀ ਹੈ।
ਮੈਂ ਐਸਆਈ ਅਸ਼ਵਨੀ ਕੁਮਾਰ, ਥਾਣਾ ਸਿਵਲ ਲਾਈਨ ਬਟਾਲਾ। ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ, ਆਪਣਾ ਕੈਟਰਿੰਗ ਵਾਲੇ ਜਿਹੜੇ ਹੁੰਦੇ ਆ, ਆਪਣਾ ਬਹਿਰੇ ਦਾ ਕੰਮ ਕਰਦੇ ਨੇ। Amritsar ਤੋਂ ਗੁਰਦਾਸਪੁਰ ਜਾ ਰਹੇ ਸੀ। ਜਦੋਂ ਕੰਡਿਆਲ ਬਾਈਪਾਸ ਤੇ ਪਹੁੰਚੇ ਆ ਤੇ ਡਰਾਈਵਰ ਕੋ ਓਵਰ ਕੰਟਰੋਲ ਹੋ ਗਿਆ ਛੋਟਾ ਹਾਥੀ, ਤੇ ਜਿਹੜਾ ਯਕਦਮ ਡਿਵਾਈਡਰ ਤੇ ਆਣ ਕੇ ਡਿਵਾਈਡਰ ਨਾਲ ਵੱਜ ਕੇ ਤੇ ਪਲਟ ਗਿਆ, ਜਿਹਦੇ ਵਿੱਚ ਇੱਕ ਗੋਪਾਲ ਨਾਂ ਦਾ ਸ਼ਖਸ ਸੀਗਾ, ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਹਦੀ ਮੌਕੇ ਤੇ ਮੌਤ ਹੋ ਗਈ ਆ। ਇਹ ਸੱਤ ਜਾਣੇ ਸੀਗੇ। ਇਹ ਰਹਿਣ ਵਾਲੇ ਤੇ Amritsar ਜੋੜਾ ਫਾਟਕ ਤੇ ਰਹਿੰਦੇ ਸੀਗੇ ਉੱਥੇ। ਇਹ ਬੰਦਾ ਯੂਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ। ਇਹ ਹੈਗਾ ਆਪਣਾ ਗੋਪਾਲ ਸਨ of Kailash, ਕਾਲੀ ਮਿਸ਼ਰਾਪੁਰ ਆ ਆਪਣਾ, ਥਾਣਾ ਪਿਆਗਪੁਰ, ਯੂਪੀ ਦਾ ਰਹਿਣ ਵਾਲਾ ਹੈ। ਹੈਗੀ ਆ ਕੋਈ ਆਪਣਾ 52 ਕੁ ਸਾਲ ਦੇ ਲੱਗ ਜਾਂਦੇ, 50 52 ਦੇ। ਕਿਤੇ ਪੁੱਜ ਕੇ ਕਾਰਵਾਈ ਕਰ ਰਹੇ ਆ।